ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੀ ਆ ਭਰਾ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਬਾਬੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਛੇ ਸੱਤ ਪਸ਼ੂ, ਸਾਰੇ ਗੱਬਣਾ ਤਿਆਰ ਆ, ਝੋਟੀਆਂ ਤਿੰਨ ਦੇ ਤਿੰਨ ਹੀ ਗਾਵਾਂ ਵਹਿੜਾਂ ਵਾਂ। ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਉਹ ਠੀਕ ਠਾਕ ਪਰਿਵਾਰ?
ਬਹੁਤ ਵਧੀਆ ਮੈਂ ਨਾ, ਤੁਸੀਂ ਸੁਣਾਓ ਭਾਜੀ?
ਹਾਂਜੀ, ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਸੱਚੇ ਪਾਤਸ਼ਾਹ ਦੀ। ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆ ਆਪਣਾ।
ਠੀਕ ਹੈ ਜੀ, ਫੋਨ ਨੰਬਰ?
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਬਾਈ ਉਧਰੋਂ ਕਰੀਏ ਸ਼ੁਰੂਆਤ, ਕਿੱਧਰੋਂ?
ਇਧਰੋਂ ਕਰ ਲਈਏ ਵੈੜਾਂ ਤੋਂ ਹੀ।
ਠੀਕ ਹੈ, ਠੀਕ ਹੈ ਜੀ।
ਕਰ ਲਾ, ਇੱਥੋਂ ਕਰ ਲਈਏ।
ਠੀਕ ਹੈ ਬਾਈ, ਆ ਪਹਿਲੇ ਨੰਬਰ ਤੇ ਬੜੀ ਬੱਜੀ ਆ ਮੈਂ ਆ ਝੋਟੀ ਆ, ਇਹ ਦੱਸਿਓ ਇਹਦੇ ਬਾਰੇ।
ਇਹ ਭਾਜੀ ਵੇਖ ਲਓ, ਮੈਂ ਦਾ ਸੂਆ ਲਾਲੇ ਕੋਈ ਵੀਰ ਤੀਜਾ, ਕੋਈ ਲਾਲੇ ਚੌਥਾ।
ਅੱਛਾ ਜੀ, ਅੱਛਾ ਜੀ,
ਥਣ ਭਾਂਡੇ ਦੀ ਕੁਆਲਿਟੀ ਵਿਖਾ ਦਿਓ, ਥਣਾਂ ਦਾ ਸਾਈਜ਼ ਹੈ।
ਠੀਕ ਹੈ, ਠੀਕ ਹੈ। ਲਓ ਜੀ, ਹੈ ਤੀਜਾ ਚੌਥਾ ਸੂਆ ਜ਼ਰੂਰ ਆ।
ਇਹ ਰਾਤੀ ਆਪਾਂ ਗੱਬਣ ਲਈ ਸੀ ਭਾਜੀ, ਸਵੇਰ ਦੀ ਮੈਂ ਸੂਪੀ ਆ, ਕੱਟੀ ਮਗਰ ਜੇ, ਨਾੜੂ ਗਿੱਲਾ ਨਾਲ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੇ ਪਿੱਛੇ, ਬਿਲਕੁਲ ਤਾਜ਼ਾ ਜੈਡ ਬਲੈਕ।
ਹਾਂਜੀ।
ਬਾਈ ਚਵਾਈ ਇਹਦੀ ਕਿੰਨੀ ਕੀਤੀ ਫਿਰ?
ਚਵਾ ਭਾਜੀ ਇੱਕ ਨੰਬਰ ਜੇ, ਸਵੇਰੇ ਢਾਈ ਤਿੰਨ ਕਿਲੋ ਬੋਲਾ ਪਾ ਚੋ ਕੇ ਪਾਸ ਕਰਕੇ ਲਿਆਂਦੀ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਦੇਖੋ ਮੈਂ ਭਾਜੀ।
ਬਾਕੀ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਹਾਂਜੀ।
ਬਾਕੀ ਲੱਪਾ ਲੱਪਾ ਜ਼ਰੂਰ ਲੱਗਾ, ਬਿਲਕੁਲ ਤਾਜ਼ੀ ਸੂਣ ਕਰਕੇ ਤੇ ਪੰਡਾਂ ਪਾਈਆਂ ਵਾ ਥੱਲੇ।
ਹਾਂਜੀ।
ਬਾਈ ਕਿੰਨਾ ਭਰ ਜੂ ਦੁੱਧ ਇਹ?
ਹਰਿਆ ਹੁਰਿਆ ਨੀ ਨਾ ਭਾਜੀ ਆਪਣਾ ਹੈਗਾ, ਤੂੜੀ ਪੈਣ ਡਈ ਤੁਹਾਨੂੰ ਪਤਾ।
ਤੂੜੀ ਬਾਈ ਸਾਰੇ ਪਾਸੇ ਤੂੜੀ ਆ ਹਾੜਾਂ ਦੇ ਵਿੱਚ, ਤੁਹਾਨੂੰ ਪਤਾ ਹੋਣਾ ਜਿੱਥੇ ਪਾਣੀ ਦੀ ਮਾਰ ਪੈ ਗਈ ਹਰਿਆ ਕਿੱਥੋਂ ਹੋਣਾ ਉੱਥੋਂ।
ਹਾਂਜੀ ਹਾਂਜੀ। ਤਾਂ ਕਰਕੇ ਥੋੜੀ ਜਿਹੀ ਜਾਪਦੀ ਹੈ।
ਇਹ ਕਿੰਨਾ ਕੱਢ ਜੂ ਦੁੱਧ ਬਾਈ?
ਦੁੱਧ ਭਾਜੀ ਘਰ ਵਾਲਿਆਂ ਦਾ ਪਿਛਲੇ ਸੂਬੇ ਦੇ ਬਾਰਾਂ ਤੇਰਾਂ ਕਿਲੋ ਚਵਾਇਆ ਜੇ, ਐਤਕਾਂ ਵੀ ਜ਼ਿਆਦਾ ਨਹੀਂ ਤੇ ਇੰਨਾ ਚਵਾਈ ਜਾਵੇ ਇੰਨਾ ਹੀ ਵਾਧੂ ਭਾਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਪਿਛਲੇ ਸੂਬੇ ਦਾ ਮਿਲਕ ਰਿਕਾਰਡ ਆ।
ਹਾਂਜੀ। ਕੱਦ ਵਜਨ ਵੇਖ ਲਓ ਭਾਜੀ, ਵੱਡੀ ਮੱਝ ਆ, ਥਣ ਲੇਵਾ ਵੇਖ ਲਓ।
ਬਾਕੀ ਥੱਲੇ ਐਚ ਐਫ ਗਾਵਾਂ ਵਾਂਗੂ ਬਣੀ ਆ ਕਰਮ ਵਾਲੀ, ਥਣ ਥੁਣ ਵੀ ਚੰਗਾ ਵਾ।
ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਜਾਇਜ਼ ਹੀ ਕਰੀਏ, ਮੁੱਲ ਕਰਨ ਨੂੰ ਅੱਸੀ ਪਚਾਸੀ ਜੋ ਮਰਜ਼ੀ ਕਰੀਏ, ਪਝੱਤਰ ਹਜ਼ਾਰ ਦੀ ਮੈਂ ਦੇ ਦਈਏ।
ਹਾਂਜੀ, ਜਾਇਜ਼ ਕਰੀਏ ਭਲਾ ਕੀ ਚੱਕਰ ਆ?
ਹਾਂਜੀ, ਉਹ ਨਾੜੂ ਵੇਖ ਲਓ ਕਿੱਲਾ ਨਾਲ ਜੇ ਕੱਟੀ ਆ।
ਗੱਲ ਆਪਾਂ ਇੱਕ ਤੁਹਾਨੂੰ ਕਰਦੇ ਆ ਸਿਆਣੀ, ਬਾਕੀ ਚਲੋ ਜ਼ਿਆਦੇ ਭਰਾ ਆਪਣੇ ਨਾਲੋਂ ਸਿਆਣੇ ਆ, ਕਿਉਂਕਿ ਹੜ੍ਹਾਂ ਦੀ ਮਾਰ ਵੱਜ ਗਈ ਸਾਰੇ ਭਰਾਵਾਂ ਨੂੰ।
ਹਾਂਜੀ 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 ਹਾਂਜੀ।
ਤੇ ਆਪਾਂ ਰੇਟ ਉਹ ਪਾਈਏ ਵੀ ਚਲੋ ਜਿਹੜਾ ਆਪਾਂ ਮੁੱਲ ਲਾਇਆ ਉਹ ਤੇ ਲੈਣਾ ਹੀ ਲੈਣਾ ਵਾ।
ਜੇ ਚੋ ਛੋੜ ਹੀ ਹੋਣੀ ਭਾਜੀ, ਇੱਕੋ ਕੰਮ ਕਰ ਦਈਏ।
ਜੇ ਚੋਂ ਛੋਟ ਹੀ ਹੋਣੀ ਸਿਰਫ ਹਜ਼ਾਰ ਹਜ਼ਾਰ ਰੁਪਇਆ ਰੱਖ ਕੇ ਰੇਟ ਪਾਉਣੇ ਆਪਾਂ।
ਤੁਸੀਂ ਰੱਖ ਦਿਓ ਜੱਗੇ ਭਾਜੀ।
ਨਹੀਂ ਸਾਨੂੰ ਪਤਾ ਨਹੀਂ ਬਾਈ ਕਿੰਨੇ ਦੀ ਆਈ ਤੇਰੀ।
ਭਾਈ ਸੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਕਰਾਂਗੇ, ਸਤਾਹਠ ਹਜ਼ਾਰ ਦੀ ਮਹੀਂ ਆਪ ਲਈਏ, ਤਿੰਨ ਹਜ਼ਾਰ ਨਫਾ ਰੱਖ ਕੇ ਮੁੱਲ ਪਾਉਣ ਦੇ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਬਾਈ, ਦੱਸ ਕੇ ਬਾਈ ਨੇ ਲਏ ਆ ਪੈਸੇ ਜਿਹੜੇ ਵੀ ਲਏ ਆ, ਕਿਉਂਕਿ ਚਲੋ ਆਪਾਂ ਵੀ ਸਾਥ ਦੇਵਾਂਗੇ ਜਿੰਨੇ ਜੋਗੇ ਹੈਗੇ ਆਪਾਂ।
ਹਾਂਜੀ, ਜਿਹੜੇ ਵੀਰ ਕੋ ਮੈਂ ਆਈ ਉਹਨਾਂ ਵੀ ਵੀਡੀਓ ਵੇਖ ਲਈ ਸਾਡੀ। ਹਾਂਜੀ ਭਾਜੀ, ਕਹਿ ਕੇ ਲੈਣਾ ਵੀਰਾਂ ਕੋ ਤਿੰਨ ਹਜ਼ਾਰ ਮੁਨਾਫਾ, ਜਿਹੜੇ ਵੀਰ ਕੋ ਮੈਂ ਆਈ ਉਹਨਾਂ ਵੀ ਵੀਡੀਓ ਆਪਣੀ ਵੇਖਣੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਭਾਜੀ, ਹਾਂਜੀ
ਲਓ ਬਾਈ ਹਰਮਨ ਬਾਈ ਦੇ ਰੇਟ ਅੱਗੇ ਵੀ ਜਾਇਜ਼ ਹੁੰਦੇ ਆ।
ਹਾਂਜੀ
ਬਾਕੀ ਬਾਈ ਕਹਿੰਦਾ ਕਿ ਆਪਾਂ ਵੀ ਹੈਲਪ ਜ਼ਰੂਰ ਕਰਾਂਗੇ ਵੀਰ ਭਰਾਵਾਂ ਦੀ, ਕਿਉਂਕਿ ਚਲੋ ਹੜ੍ਹਾਂ ਦੀ ਮਾਰ ਸਾਰੇ ਭਰਾਵਾਂ ਨੂੰ ਵੱਜ ਗਈ ਹੈ, ਫੇਰ ਆਪਾਂ ਨਵੇਂ ਸਿਰੋਂ ਤੋਰਾਂਗੇ। ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਮੈਂ?
ਹਾਂਜੀ। ਭਾਜੀ ਤੀਜਾ ਸੂਆ ਜੇ ਮੈਂ ਦਾ, ਥਣ ਭਾਂਡੇ ਦੀ ਵਿਖਾ ਲਓ ਕਿੱਡੀ ਸਾਫ ਆ।
ਅੱਛਾ ਜੀ,
ਆਹ ਢਿੱਲਾਂ ਵੇਖੋ ਮੈਂ ਦੀਆਂ ਭਾਜੀ ਸਾਰੀਆਂ ਭਰਨੀਆਂ ਜੇ ਜੀ।
ਵਧੀਆ ਜੀ। ਲਓ ਬਾਈ, ਇਹ ਵੀ ਗੱਬਣ ਤਿਆਰ ਆ, ਤੁਸੀਂ ਚੈੱਕ ਕਰ ਸਕਦੇ ਜੇ।
ਆਹ ਵੇਖੋ, ਆਹ ਢਿੱਲਾਂ ਐਚ ਐਫ ਗਾਂ ਨੂੰ ਗਾਂ ਭਾਈ ਝੋਟੀ ਬਣੂਗੀ।
ਠੀਕ ਆ, ਠੀਕ ਆ, ਠੀਕ
ਸੂਆ ਦੂਜਾ ਆਂਦੇ ਸੀ ਘਰ ਵਾਲੇ, ਤੀਜਾ ਲਾ ਲੇ ਜਿਹੜੇ ਵੀਰ ਨੇ।
ਠੀਕ ਆ, ਠੀਕ ਆ। ਲਓ ਬਾਈ, ਪੁੜੇ ਪੜੇ ਜਿਹੜੇ ਬਿਲਕੁਲ ਕਰਕੇ ਢਿੱਲੇ, ਕੋਈ ਇੱਕ ਦੋ ਦਿਨ ਲੈ ਜਾਊਗੀ ਕਰਮ ਵਾਲੀ।
ਮਈਆਂ ਭਾਈ ਅੱਜ ਸਾਰੀਆਂ ਡੇਅਰੀ 'ਚ ਚੋਣ ਵਾਲੀਆਂ ਵਾ।
ਅੱਛਾ ਜੀ, ਦੁੱਧ ਵਾਲੀਆਂ ਸਾਰੀਆਂ ਨਾ।
ਹਾਂਜੀ, ਦੁੱਧ ਵਾਲੀਆਂ, ਕੱਦ ਵਜਣ ਵਰਗੀਆਂ।
ਬਾਕੀ ਆ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਜੈਡ ਬਲੈਕ ਆ ਗਈ ਆ।
ਸ਼ਾਹੀ ਸੂਈ ਵੇਖੋ ਭਾਜੀ ਮੈਂ ਦੀ ਕਿੱਡੀ ਛੋਟੇ ਸਿੰਘ ਦੀ ਮੈਂ ਆ।
ਬਾਕੀ ਕੱਦ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ।
ਤੁਰਦੀ ਭਲਵਾਨਾਂ ਵਾਂਗੂ ਤੇ ਨਹੀਂ ਜੱਗੇ ਭਾਜੀ।
ਬਾਈ ਕਿੰਨਾ ਭਰ ਜੂ ਦੁੱਧ ਇਹ?
ਭਾਜੀ ਪੰਦਰਾਂ ਕਿਲੋ ਘਰ ਵਾਲਿਆਂ ਦੇ ਚਵਾਇਆ ਦੂਜੇ ਸੂਏ, ਐਰਕਾ ਤੀਜਾ ਸੂਆ ਜੇ।
ਅੱਛਾ ਜੀ, ਠੀਕ ਆ।
ਦੁੱਧ ਤੁਹਾਨੂੰ ਪਤਾ ਜੱਗੇ ਭਾਜੀ ਸੇਵਾ ਦਾ, ਜਿੰਨਾ ਪਾਈ ਜਾਓ ਕਰਮਾਂ ਵਾਲੀਆਂ ਨੂੰ ਓਨਾ ਹੀ ਚੋਰੋ।
ਸੇਵਾ ਦਾ ਸੇਵਾ ਦਾ ਬਾਕੀ ਬਣੂਗੀ ਬਹੁਤ ਆ ਜੀ। ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਉਹਨਾਂ ਅੱਗੇ ਤੋਂ ਉਹਨਾਂ ਪਿੱਛੇ ਨੂੰ ਬਣ ਜੂਗੀ।
ਆ ਵੇਖੋ ਭਾਜੀ ਘਰਾਂ ਵਾਲਿਆਂ ਰੱਸੇ ਪਾਏ ਵਿਚਾਰੀ ਦੇ ਖੁੱਬਾ ਇਹ।
ਖੁਬਿਆ ਖੁਬਿਆ, ਬਿਲਕੁਲ ਬਿਲਕੁਲ।
ਹਾਂਜੀ,
ਲਓ ਬਾਈ, ਕੱਦ ਕਾਠ ਵੀ ਚੰਗਾ ਆ ਗਿਆ, ਥੱਲੇ ਵੀ ਪੰਡਾਂ ਪਾਈਆਂ ਕਰਮ ਵਾਲੀ ਨੇ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਤੇ ਆਪਾਂ ਭਾਜੀ ਇਹਨਾਂ ਦਾ ਹਾਰ ਸ਼ਿੰਗਾਰ ਕਰਨਾ ਹੁੰਦਾ ਵਾ, ਨੱਥਾਂ ਨੁੱਥਾਂ ਵੱਢਣੀਆਂ ਹੁੰਦੀਆਂ।
ਬਿਲਕੁਲ ਬਿਲਕੁਲ। ਘਰਾਂ ਦੇ ਵਿੱਚ ਤੁਹਾਨੂੰ ਪਤਾ ਕਿ ਪਸ਼ੂ ਇਸ ਤਰ੍ਹਾਂ ਹੀ ਚਲੋ ਜ਼ਿਆਦਾਤਰ ਕਈ ਘਰ ਹੈਗੇ, ਬਾਕੀ ਕਈ ਤੇ ਨਫ਼ਰਤ ਕਰਦੇ ਆ ਕੰਮਾਂ ਤੋਂ।
ਹਾਂਜੀ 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 ਭਾਜੀ।
ਲਓ ਜੀ, ਚੱਡੇ ਦੀਆਂ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ ਤੇ ਮਿਲਕ ਵੈਨ 'ਚ ਵੀ ਬਹੁਤ ਚੰਗੀ ਲੱਗੀ ਹੈ ਤੇ ਹੈ ਵੀ ਜੈਡ ਬਲੈਕ।
ਭਾਜੀ ਤਿਆਰ ਬੜੀ ਹੋਊ ਮੈਂ, ਥਣ ਭਾਂਡਾ ਅੱਗੋਂ ਵੇਖ ਲਓ ਪਿੱਛੋਂ ਵੇਖ ਲਓ ਮਈ ਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਵੇਖੋ,
ਲਓ ਬਾਈ, ਚੱਡਾ ਚੁੱਡਾ ਫੇਰ ਇੱਕ ਵਾਰ ਦਿਖਾਉਂਦੇ ਆ ਤੁਹਾਨੂੰ।
ਆਹ ਵੇਖੋ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ ਤੇ ਢਿੱਲਾਂ ਜਿਹੜੀਆਂ ਜੇ ਬਹੁਤ ਹੀ ਜ਼ਿਆਦਾ ਸਾਰੀਆਂ ਕਵਰ ਕਰੂਗੀ ਸੂਣ ਤੱਕ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਤੇ ਭਾਜੀ ਨੱਬੇ ਕਰਦੇ ਜੇ ਮੈਂ ਤਾਂ, ਪਚਾਸੀ ਦੀ ਦੇ ਦਈਏ ਤੇ ਛੋੜ ਵਾਲਾ ਕਰਨਾ ਕੰਮ।
ਹਾਂਜੀ, ਇਹ ਵੀ ਛੋਟ ਵਾਲਾ ਹੀ ਬਾਈ ਕਰੀਏ ਰੇਟ।
ਕਰਾਓ ਮਾਨ ਤੁਸੀਂ ਕਰ ਦੋ।
ਨਹੀਂ, ਦੱਸ ਦੋ ਆ ਵੀ ਹਾਂ ਨਾ।
ਹਾਂ ਨਾ ਭਾਈ ਅਠੱਤਰ ਹਜ਼ਾਰ ਚੋਂ ਦੋ ਸੌ ਛੋੜ ਕਰਾਂਗੇ,
ਠੀਕ ਆ। ਲਓ ਬਾਈ, ਅਠੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ।
ਦੋ ਘੱਟ ਅੱਸੀ ਦੀ ਦੇ ਦਾਂਗੇ ਭਾਜੀ। ਹਾਂਜੀ,
ਤੇ ਰੇਟ ਬਾਈ ਨੇ ਪਹਿਲਾਂ ਹੀ ਸਟਾਰਟਿੰਗ ਤੇ ਦੱਸਤੇ ਆ ਵੀ ਚਲੋ ਆਪਾਂ ਜ਼ਿਆਦਾ ਨਹੀਂ।
ਕੱਦ ਵਜਨ ਵੇਖ ਲੈ ਮੇਰਾ ਕੋ ਵੀਰ, ਵੇਖ ਲਓ ਕਿੱਥੇ ਭਾਜੀ ਆਉਣ ਡਈ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਬਾਈ। ਤੀਜੇ ਨੰਬਰ ਤੇ
ਛੋਟੀ ਮੈਂ ਨਹੀਂ, ਵੱਡੀ ਮੱਝ ਭਾਜੀ।
ਤੀਜੇ ਨੰਬਰ ਇਹ ਕਿੱਦਾਂ ਬਾਈ?
ਇਹ ਵੀ ਭਾਜੀ ਤੀਜੇ ਸੂਏ ਲਈ ਤਿਆਰ ਜੇ ਮਹੀਂ।
ਅੱਛਾ ਜੀ,
ਇਹ ਘਰ ਵਾਲਿਆਂ ਕਿਹਾ ਵੀ ਮਹੀਨਾ ਖੜਦੀ ਆ, ਕੋਈ ਵੀਰ ਡੇਢ ਮੰਨ ਕੇ ਲੈ ਜੇ, ਬੇਸ਼ੱਕ ਸਾਡੇ ਘਰੋਂ ਭਾਜੀ ਚੈੱਕ ਕਰਾ ਕੇ ਲੈ ਜੇ ਜਿੰਨੇ ਮਰਜ਼ੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਆ। ਲਓ ਬਾਈ, ਘਰ ਵਾਲਿਆਂ ਦੇ ਮੁਤਾਬਕ ਇੱਕ ਮਹੀਨਾ ਤੇ ਬਾਈ ਡੇਢ ਮਹੀਨੇ ਦੀ ਗਰੰਟੀ ਦਿੰਦਾ ਵਾ।
ਵੇਖੋ ਭਾਜੀ ਨੀਲੀ ਦਾ ਪੱਖ ਰੱਖਦੀ ਜੇ, ਮਨ ਕੀ ਆਖੇ ਜੇ ਵੇਖ ਲਓ।
ਨੀਲੀ ਦਾ ਪੱਖ ਰੱਖਦੀ ਕ੍ਰਾਸ ਦੇ ਵਿੱਚ। ਬਾਕੀ ਇਹੋ ਜਿਹੇ ਪਸ਼ੂ ਜਿਹੜੇ ਦੁੱਧ ਨੂੰ ਬਹੁਤ ਹੀ ਖਰੇ ਨਿਕਲਦੇ ਆ। ਬਾਈ ਕਿੰਨਾ ਕੁ ਦੱਸਿਆ ਉਹਨਾਂ ਨੇ ਮਿਲਕ ਰਿਕਾਰਡ?
ਤੇਰਾਂ ਕਿਲੋ ਦੁੱਧ ਭਾਜੀ ਆਂਦੇ ਚੋਂਦੇ ਰਹੇ ਆ, ਝੂਠ ਮੈਂ ਕਹਿਣ ਨੂੰ ਚੌਦਾਂ ਕਹਿ ਰਹੀ ਆ, ਪੰਦਰਾਂ ਕਹਿ ਰਹੀ ਆ, ਜਿੰਨਾ ਖੜਦੀਆਂ ਭਾਜੀ ਆਪ ਸਿਆਣੇ ਆ ਵੀਰ।
ਬਿਲਕੁਲ ਬਿਲਕੁਲ ਬਾਊ ਜੀ। ਲਓ ਜੀ, ਤੇਰਾਂ ਲੀਟਰ ਘਰ ਵਾਲੇ ਦੇ ਕਹਿਣ ਦੇ ਮੁਤਾਬਕ ਬਾਈ ਨੇ ਕਹਿਤਾ ਵਾ।
ਹਾਂਜੀ, ਬਾਕੀ ਕੱਦ ਵਜਨ ਚੰਗਾ ਆ ਮੈਂ ਦਾ।
ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਜ਼ਿਆਦਾ, ਕੱਦ ਕਾਠ ਵੀ ਚੰਗਾ ਆ ਗਿਆ ਵਾ।
ਸੂੰਦੀ ਭਾਜੀ ਪੂਰੇ ਟਿਕਾਣੇ ਦੇ ਅਸ਼ਟਾਲੇ ਹੋਏ ਹੁੰਦੇ, ਸਾਰਾ ਸਿਆਲ ਕਰਮਾਂ ਵਾਲੀ ਨੇ ਦੁੱਧ ਦੇਣਾ ਵਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਬਾਈ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ ਵੀ ਤੁਸੀਂ। ਤੇ ਮਹੀਨਾ ਜਿਹੜਾ ਡੇਢ ਖੜਦੀ ਆ ਜੇ, ਹੋ ਸਕਦਾ ਚਲੋ ਦਸ ਦਿਨ ਪਹਿਲਾਂ ਸੂਵੇ, ਕੋਈ ਦਸ ਦਿਨ ਬਾਅਦ ਚ।
ਹਲਿਆਰੇ ਦੀ ਭਾਜੀ ਔਲ ਜੀ ਕਰਦੀ ਥੋੜੀ ਜੀ।
ਤੇ ਤੇਰਾਂ ਲੀਟਰ ਦਾ ਪਿਛਲੇ ਸੂਏ ਦਾ ਮਿਲਕ ਰਿਕਾਰਡ। ਬਾਕੀ ਚਲੋ ਆਪਣੀ ਸਾਂਭ ਆ, ਜਿੰਨੀ ਕੋਈ ਸਾਂਭ ਕਰ ਲਊ ਉਹਨਾਂ ਦੁੱਧ ਚੋਲੂਗਾ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਸੱਤਰ ਭਾਜੀ, ਪੈਂਹਠ ਦੀ।
ਹਾਂ ਨਾ।
ਦੋ ਸੌ ਛੋੜ ਵਾਲਾ ਕੰਮ ਭਾਜੀ, ਸੱਠ ਹਜ਼ਾਰ ਦੀ ਮਹੀਂ ਦੇ ਦਾਂਗੇ।
ਠੀਕ ਆ। ਲਓ ਜੀ, ਸੱਠ ਹਜ਼ਾਰ ਦੀ ਦੋ ਸੌ ਰੁਪਈਆ ਵਿੱਚੋਂ ਛੋੜ ਹੀ।
ਹਾਂਜੀ, ਸਾਂਭ ਛੱਡ ਕੇ ਭਾਜੀ ਦੇਣੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਬਾਈ ਜੀ, ਬਿਲਕੁਲ ਹੀ
ਤਿਆਰ ਹੋਈ ਅੱਸੀ ਪੰਜਾਸੀ ਦੀ ਮੈਂ ਜਿਹਨੂੰ ਮਰਜ਼ੀ ਭਾਜੀ ਦੇ ਦੇ, ਮਹੀਨਾ ਡੇਢ ਮਹੀਨਾ ਸਾਂਭ ਕੇ।
ਬਿਲਕੁਲ ਸਹੀ ਗੱਲ ਆ। ਲਓ ਬਾਈ, ਬਿਲਕੁਲ ਨਵੀਂ ਵੈੜ ਜੇ, ਝੋਟੀ ਝੋਟੀ ਪੰਛੀ ਆਉਂਦੀ ਆ ਤੇ ਕੱਦ ਕਾਠ ਵੀ ਚੰਗਾ ਵਾ ਤੇ ਸਾਂਭ ਛੱਡ ਕੇ ਬਾਈ ਨੇ ਮੁੱਲ ਪਾਤਾ ਵਾ।
ਹਾਂਜੀ, ਪਿੱਠ ਪੂੜੇ ਦੀ ਵੀ ਬੜੀ ਸਾਫ਼ ਆ ਭਾਜੀ। ਹਾਂਜੀ,
ਤੇ ਬਾਈ ਵੈੜ ਕਿਵੇਂ ਆ ਗਈ ਅੱਗੇ ਚੌਥੇ ਨੰਬਰ ਤੇ?
ਵੈੜ ਦਾ ਭਾਈ ਦੂਜਾ ਸੂਆ ਜੇ ਤੇ ਤਿਆਰ ਹੀ ਹੈ, ਦਿਨ ਇੱਕ ਲਾਏ ਦੋ ਲਾਏ, ਰਾਤ ਸੂਵੇ ਆਪਾਂ ਕਹਿ ਨਹੀਂ ਸਕਦੇ।
ਅੱਛਾ ਜੀ, ਬਿਲਕੁਲ ਠੀਕ ਆ, ਠੀਕ ਆ।
ਹਾਂਜੀ,
ਲਓ ਦੂਜਾ ਸੂਆ ਜੇ ਵੜਦਾ ਬਾਈ, ਕਿੰਨੇ ਦੁੱਧ ਵਾਲੀ ਏ?
ਦੁੱਧ ਭਾਈ ਚੌਦਾਂ ਕਿਲੋ ਭਲੂਣ ਨੇ ਭਰਿਆ ਹੈਗਾ, ਪੰਦਰਾਂ ਸੋਲਾਂ ਕਿਲੋ ਦੁੱਧ ਭਰੂਗੀ।
ਠੀਕ ਆ। ਲਓ ਜੀ, ਕ੍ਰੋਸ ਪਾਨ ਦੇ ਵਿੱਚ ਆ ਗਈ ਆ, ਬਿਲਕੁਲ ਨਵੀਂ ਵੈੜ ਇਹ ਵੀ ਆ ਗਈ ਤੇ ਥਣ ਗੋਲ ਜਿਹੜਾ ਬਹੁਤ ਹੀ ਚੰਗਾ ਵਾ।
ਥਣ ਗੋਲ ਵਿਖਾ ਸਪੈਸ਼ਲ ਲੱਗਾ ਭਾਈ ਚਵਾਈ ਵਾਲਾ। ਕੋਈ ਇਹਨੂੰ ਗਰਮੀ ਦੀ ਨਹੀਂ ਪਰਵਾਹ, ਸਿਆਲ ਦੀ ਨਹੀਂ ਪਰਵਾਹ, ਫੈਟ ਕੁਆਲਿਟੀ ਵੀ ਚੰਗੀ ਭਾਜੀ ਵੈੜ ਦੀ ਆਉਂਦੀ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ ਤੇ ਹੈ ਵੀ ਕੱਦ ਕਾਠ ਚੰਗਾ ਵਾ, ਬਿਲਕੁਲ ਨਵੀਂ ਵੈੜ, ਦੂਜਾ ਸੂਆ ਸੂਗੀ।
ਹਾਂਜੀ, ਬਾਕੀ ਭਾਜੀ ਥੋੜਾ ਕੈਮਰੇ ਤੋਂ ਡਰਦੀ ਹੈ ਵੀ ਵੈੜ ਸੀਲ ਠੰਡੀ ਏ। ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਅਜੀ ਇਹਦੇ ਵੀ ਕਾਫੀ ਆ। ਇਹਦਾ ਬਾਈ ਜੀ ਮੁੱਲ ਫਿਰ
ਮੁੱਲ ਭਾਜੀ ਪੰਜਾਹ ਹਜ਼ਾਰ ਕਰ ਦਈਏ, ਪੰਤਾਲੀ ਦੀ ਦੇ ਦਈਏ
ਇਹ ਵੀ ਜੈਸ ਨੂੰ ਬਾਈ ਕਰੀਏ।
ਤੇ ਬਤਾਲੀ ਹਜ਼ਾਰ ਚ ਦੋ ਸੌ ਛੋੜ ਕਰ ਦਾਂਗੇ।
ਠੀਕ ਆ। ਲਓ ਬਾਈ ਜੀ, ਬਤਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ ਤੇ ਭਲੂਣ ਨੇ ਚੌਦਾਂ ਲੀਟਰ ਦੁੱਧ ਭਰਿਆ ਵਾ।
ਹਾਂਜੀ
ਤੇ ਹੁਣ ਬਾਈ ਆਪਣੀ ਸਾਂਭ ਅੱਗੇ।
ਹਾਂਜੀ, ਆਹ ਵੈੜ ਦਾ ਭਾਜੀ ਸੂਆ ਤੀਜਾ ਜੇ, ਦਿਨ ਖੜਦੀ ਏ, ਦਸ ਲੈ ਜੇ ਹਫਤਾ ਲੈ ਜੇ, ਸੀਲ ਠੰਡੀ ਪੂਰੀ ਆਵੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਸੀਲਿੰਗਾਂ ਤੁਸੀਂ ਚੈੱਕ ਕਰ ਸਕਦੇ ਜੇ ਤੇ ਥਣ ਥੁਣ ਇਹਨਾਂ ਵੀ ਚੰਗਾ ਲੱਗਾ ਵਾ।
ਥਾਣ ਇਹਦੇ ਵੀ ਵੇਖ ਲਓ ਕਿੱਡੇ ਚੰਗੇ ਲੱਗੇ ਆ। ਹਾਂਜੀ,
ਇਹ ਬਾਈ ਦੂਸਰਾ ਸੂਆ ਦੱਸਿਆ।
ਝੁੰਗੀ ਵੈੜ ਹੈ। ਹਾਂਜੀ ਭਾਜੀ,
ਲਓ ਜੀ, ਝੁੰਗੀ ਆ ਗਈ ਜੇ, ਦੂਸਰਾ ਸੂਆ ਜੇ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਸਾਹੀਵਾਲ ਠੰਡੀ ਧੀਰੀ ਭਾਜੀ, ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਸਾਹੀਵਾਲ ਲੈਣੀ ਸੀਲ ਠੰਡੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ, ਇੱਕ ਦੋ ਦਿਨ ਖੜਦੀ ਆ ਕਰਮ ਵਾਲੀ। ਇਹਦਾ ਬਾਈ ਮਿਲਕ ਰਿਕਾਰਡ ਕਿੰਨਾ ਕਰਿਆ?
ਭਾਈ ਚੌਦਾਂ ਕਿਲੋ ਭਰਿਆ ਜੀ।
ਲਓ ਜੀ, ਇਹਨੇ ਵੀ ਚੌਦਾਂ ਲੀਟਰ ਜਿਹੜਾ ਦੁੱਧ ਭਰਿਆ ਵਾ। ਬਾਕੀ ਥਣ ਭਾਂਡਾ ਤੁਸੀਂ ਬਾਕੀ ਸਿਆਣੇ ਜੇ ਸਾਰੇ ਭਰਾ ਤੇ ਚੈੱਕ ਕਰ ਸਕਦੇ ਜੇ, ਚੱਡਾ ਚੁੱਡਾ ਬਹੁਤ ਹੀ ਇਹਦਾ ਵੀ ਚੰਗਾ ਵਾ ਤੇ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਗਈਆਂ ਵਾ।
ਮੁੱਲ ਭਾਜੀ ਜਾਇਜ਼ ਬਿਲਕੁਲ,
ਠੀਕ ਆ ਬਾਈ, ਇਹਦਾ ਫਿਰ ਦੱਸ ਦਈਏ ਮੁੱਲ।
ਮੁੱਲ ਚਾਲੀ ਪੈਂਤੀ ਦੀ ਦੇ ਦਈਏ, ਬੱਤੀ ਦੀ ਹਾਂ ਨਾ ਹੀ, ਪੂਰੇ ਤੀਹ ਜੋ ਛੋਟ ਦੋ ਸੌ ਭਾਜੀ।
ਇਹ ਵੀ ਹਾਂ ਨਾ ਹੀ ਹੋਰ ਕਰ ਦਈਏ। ਠੀਕ ਆ। ਲਓ ਬਾਈ, ਤੀਹ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ, ਨਿੱਕੇ ਨਿੱਕੇ ਭਾਅ ਵਾ ਤੇ ਪਸ਼ੂ ਚੰਗੇ ਆ।
ਵੇਖ ਲਓ ਵੈੜ ਠੰਡੀ ਧੀਰੀ ਏ।
ਤੇ ਬਾਈ ਆ ਅੱਗੇ ਆ ਗਈ ਇੱਕ ਤੋਹਫਾ।
ਗਾੜੀ ਭਾਜੀ ਵੱਛੀ ਆ ਗਈ ਏ ਤੋਹਫਾ ਹੀ। ਬਰੀਡ ਵੇਖੋ, ਬੂਥੀ ਵੇਖੋ ਵੱਛੀ ਦੀ ਭਾਜੀ।
ਇਹ ਲਓ ਬਾਈ ਇਹ ਤੋਹਫਾ। ਠੀਕ ਆ, ਠੀਕ ਆ, ਠੀਕ ਹੈ।
ਹਾਂਜੀ, ਖੋਲ ਦਈਏ ਐਵੇਂ।
ਇਹਦੀ ਕਿੰਨੀ ਕੁ ਉਮਰ ਹੋਈ ਹੋਊਗੀ ਬਾਈ?
ਇਹ ਭਾਜੀ ਅੱਠਾਂ ਮਹੀਨਿਆਂ ਦੀ ਵੱਛੀ ਏ।
ਅੱਛਾ ਜੀ। ਲਓ ਜੀ, ਅੱਠਾਂ ਮਹੀਨਿਆਂ ਦੀ ਅਜੇ ਵੱਛੀ ਆ ਤੇ ਕੱਦ ਕੁੱਦ ਚੰਗਾ ਤੇ ਝੋਲੀ ਦਿਖਾਉਂਦੇ ਆ ਤੁਹਾਨੂੰ ਥੱਲੇ, ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਭਾਜੀ, ਵੇਖੋ ਭਾਜੀ ਝੋਲੀ ਬੜੀ ਭਾਜੀ, ਫੇਸ ਕੁਆਲਿਟੀ ਵਿਖਾਓ, ਨਿਗਾਹ ਆ ਬੂਥਾ ਵੇਖ ਲਓ ਵੱਛੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਫੇਸ ਤੁਸੀਂ ਕਰ ਸਕਦੇ ਚੈੱਕ, ਬਾਕੀ ਚਲੋ ਆਪਣੀ ਸਮਝ ਨਾਲ ਆਪ ਲਾ ਲਿਓ ਵੀ ਕਿਹੜੀ ਬਰੀਡ ਦੇ ਵਿੱਚ ਆ ਗਈ ਆ।
ਹਾਂਜੀ,
ਬੰਨ ਦਿਓ ਬਾਈ ਝੋਲੀ ਝਾਲੀ ਜਿਹੜੀ ਦਿਖਾਈਏ।
ਝੋਲੀ ਝਾਲੀ ਵਿਖਾਓ ਭਾਜੀ ਮਾੜੀ ਜੀ ਮਗਰੋਂ।
ਲਓ ਜੀ, ਲਓ ਜੀ, ਝੋਲੀ ਚੈੱਕ ਕਰ ਸਕਦੇ ਤੁਸੀਂ ਤੇ ਥਣ ਗੁੱਲ ਵੀ ਜਿਹੜਾ ਬਹੁਤ ਚੰਗਾ।
ਖੜੇ ਜੱਗੇ ਵੀਰ ਸੀਲ ਭਾਜੀ ਆ ਵੇਖੋ,
ਲਓ ਜੀ, ਸੀਲੀਆਂ ਵੀ ਬਹੁਤ ਚੱਡਾ ਤੁਸੀਂ ਹੋਣੀ ਬਹੁਤ ਹੀ ਬਾ ਕਮਾਲ ਕਰ ਜੂਗੀ।
ਝੋਲੀ ਵੇਖੋ, ਆ ਵੇਖੋ। ਹਾਂਜੀ, ਜਿਸ ਤਰ੍ਹਾਂ ਗੱਭਣ ਹੁੰਦੀ ਆ।
ਠੀਕ ਆ। ਇਹਦਾ ਬਾਈ ਫਿਰ ਮੁੱਲ ਤੇ ਜਾਂ?
ਇਹ ਭਾਜੀ ਪੰਜ ਹਜ਼ਾਰ ਦੀ ਦੇ ਦਾਂਗੇ, ਮੁੱਲ ਮੱਲ ਕੋਈ ਨਹੀਂ ਆ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਬਾਈ ਜੀ, ਪੰਜ ਹਜ਼ਾਰ ਦੀ ਤੇ ਬਾਈ ਜੇ ਕੋਈ ਜੋੜਾ ਲੈ ਜੇ ਵਹਿੜਾਂ ਦਾ ਤੇ?
ਵੈੜਾਂ ਦਾ ਜੋੜਾ ਵੀਰ ਖੜੋ, ਵੱਛੀ ਫਰੀ ਦੇ ਦਾਂਗੇ, ਨਾਲ ਗਿਫਟ ਕਰ ਦਾਂਗੇ।
ਠੀਕ ਹੈ ਠੀਕ ਹੈ। ਲਓ ਜੀ, ਵਹਿੜਾਂ ਦਾ ਜੋੜਾ ਕੋਈ ਵੀਰ ਭਰਾ ਲੈ ਜੂ ਤੇ ਵੱਛੀ ਫ੍ਰੀ।
ਮੰਗੇ ਵੀਰ ਤੇ ਮਾਰ ਦੋ ਕੈਮਰਾ।
ਇਹਦੇ ਕੱਲੀ ਵੱਛੀ ਜਿਹੜੀ ਆ ਪੰਜ ਹਜ਼ਾਰ ਬਾਈ ਨੇ ਮੁੱਲ ਕੀਤਾ। ਉਹਦੇ ਵੀਰ ਭਰਾ ਹੋਰ ਵੀ ਆ ਕੇ ਬੈਠੇ ਆ ਵੀਰ ਦੇ ਕੋਲ ਆਪਣੇ ਸੱਜਣੀਆਂ। ਤੇ ਪਸ਼ੂ ਬਾਈ ਦੇ ਕੋਲ ਜਿਹੜੇ ਸਾਰੇ ਚੰਗੇ ਆ ਤੇ ਰੇਟ ਬਿਲਕੁਲ ਹੀ ਨਾਰਮਲ ਰੱਖੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਲੈ।